ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰ ਤੇਰੇ ਤੇ ਆਏ ਖਾਲੀ ਮੋੜੀਂ ਨਾ। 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 ਕਰ ਦੇ ਮਿਹਰ ਦੀਆਂ ਨਜ਼ਰਾਂ, ਆਸਾਂ ਤੋੜੀਂ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਆਸਾਂ ਤੋੜੀਂ ਨਾ। ਤੈਨੂੰ ਧੰਨੇ ਭਗਤ ਧਿਆਇਆ, ਤੈਨੂੰ ਧੰਨੇ ਭਗਤ ਧਿਆਇਆ। ਪੱਥਰ ਵਿੱਚੋਂ ਤੈਨੂੰ ਪਾਇਆ, ਪੱਥਰ ਵਿੱਚੋਂ ਤੈਨੂੰ ਪਾਇਆ। ਸਾਨੂੰ ਵੀ ਦਰਸ਼ਨ ਦੇਵੀਂ, ਖਾਲੀ ਮੋੜੀਂ ਨਾ। ਸਾਨੂੰ ਵੀ ਦਰਸ਼ਨ ਦੇਵੀਂ, ਖਾਲੀ ਮੋੜੀਂ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਆਸਾਂ ਤੋੜੀਂ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਆਸਾਂ ਤੋੜੀਂ ਨਾ। ਤੈਨੂੰ ਮੱਖਣ ਸ਼ਾਹ ਧਿਆਇਆ, ਤੈਨੂੰ ਮੱਖਣ ਸ਼ਾਹ ਧਿਆਇਆ। ਬੇੜਾ ਤੂੰ ਉਸ ਦਾ ਬੰਨੇ ਲਾਇਆ, ਬੇੜਾ ਤੂੰ ਉਸ ਦਾ ਬੰਨੇ ਲਾਇਆ। ਸਾਨੂੰ ਵੀ ਪਾਰ ਲੰਘਾਵੀਂ, ਖਾਲੀ ਮੋੜੀਂ ਨਾ। ਸਾਨੂੰ ਵੀ ਪਾਰ ਲੰਘਾਵੀਂ, ਖਾਲੀ ਮੋੜੀਂ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਆਸਾਂ ਤੋੜੀਂ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਆਸਾਂ ਤੋੜੀਂ ਨਾ। ਤੈਨੂੰ ਭਗਤ ਪ੍ਰਹਿਲਾਦ ਧਿਆਇਆ, ਤੈਨੂੰ ਭਗਤ ਪ੍ਰਹਿਲਾਦ ਧਿਆਇਆ।
ਤੱਤੇ ਥੰਮਾਂ ਤੋਂ ਤੂੰ ਆਣ ਬਚਾਇਆ, ਤੱਤੇ ਥੰਮਾਂ ਤੋਂ ਤੂੰ ਆਣ ਬਚਾਇਆ। ਸਾਨੂੰ ਵੀ ਆਪ ਬਚਾਵੀਂ, ਖਾਲੀ ਮੋੜੀਂ ਨਾ। ਸਾਨੂੰ ਵੀ ਆਪ ਬਚਾਵੀਂ, ਖਾਲੀ ਮੋੜੀਂ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਆਸਾਂ ਤੋੜੀਂ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਆਸਾਂ ਤੋੜੀਂ ਨਾ। ਤੈਨੂੰ ਨਾਮੇ ਭਗਤ ਧਿਆਇਆ, ਤੈਨੂੰ ਨਾਮੇ ਭਗਤ ਧਿਆਇਆ। ਨਾਮੇ ਦਾ ਛੱਪਰ ਆਪ ਤੂੰ ਪਾਇਆ, ਨਾਮੇ ਦਾ ਛੱਪਰ ਆਪ ਤੂੰ ਪਾਇਆ। ਸਾਡੇ ਵੀ ਕਾਜ ਸਵਾਰੀਂ, ਖਾਲੀ ਮੋੜੀਂ ਨਾ। ਸਾਡੇ ਵੀ ਕਾਜ ਸਵਾਰੀਂ, ਖਾਲੀ ਮੋੜੀਂ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਆਸਾਂ ਤੋੜੀਂ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਆਸਾਂ ਤੋੜੀਂ ਨਾ। ਸਰਬਜੀਤ ਕੌਰ ਕਰੇ ਅਰਦਾਸਾਂ, ਸਰਬਜੀਤ ਕੌਰ ਕਰੇ ਅਰਦਾਸਾਂ। ਪੂਰੀਆਂ ਕਰ ਦਿਓ ਸਭ ਦੀਆਂ ਆਸਾਂ, ਪੂਰੀਆਂ ਕਰ ਦਿਓ ਸਭ ਦੀਆਂ ਆਸਾਂ। ਸਾਨੂੰ ਬਖਸ਼ੀਂ ਨਾਮ ਦੀਆਂ ਦਾਤਾਂ, ਖਾਲੀ ਮੋੜੀਂ ਨਾ। ਸਾਨੂੰ ਬਖਸ਼ੀਂ ਨਾਮ ਦੀਆਂ ਦਾਤਾਂ, ਖਾਲੀ ਮੋੜੀਂ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਆਸਾਂ ਤੋੜੀਂ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਆਸਾਂ ਤੋੜੀਂ ਨਾ। ਦਰ ਤੇਰੇ ਤੇ ਆਏ ਖਾਲੀ ਮੋੜੀਂ ਨਾ। ਦਰ ਤੇਰੇ ਤੇ ਆਏ ਖਾਲੀ ਮੋੜੀਂ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਆਸਾਂ ਤੋੜੀਂ ਨਾ।
ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀਂ ਨਾ। ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀਂ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।